ਵੈਸੇ ਮੇਰੀ, ਕਿਉਂਕਿ ਇੱਥੇ ਸਾਰੇ ਬੁਲੰਦ ਆਵਾਜ਼ਾਂ ਵਾਲੇ ਬੈਠੇ ਨੇ, ਮੇਰੀ ਆਵਾਜ਼ ਉਨੀ ਬੁਲੰਦ ਤਾਂ ਨਹੀਂ, ਮੈਂ ਤਾਂ ਇੱਕ ਰਚਨਾ ਪੇਸ਼ ਕਰਨੀ ਹੈ। ਪੰਜਾਬ ਦਾ ਹਾਲ ਜੋ ਸੀ ਕਦੇ ਖੁਸ਼ਹਾਲ, ਪੰਜਾਬ ਦਾ ਹਾਲ ਜੋ ਸੀ ਕਦੇ ਖੁਸ਼ਹਾਲ। ਮੈਂ ਉਸ ਦੇਸ਼ 'ਚ ਰਹਿੰਦਾ ਹਾਂ, ਮੈਂ ਉਸ ਦੇਸ਼ 'ਚ ਰਹਿੰਦਾ ਹਾਂ ਜਿੱਥੇ ਨਦੀ ਨਸ਼ਿਆਂ ਦੀ ਵਗਦੀ ਹੈ, ਜਿੱਥੇ ਨਸ਼ਾ ਛਡਾਊ ਕੇਂਦਰ ਦੀ ਬੱਤੀ ਹਰ ਵੇਲੇ ਜਗਦੀ ਹੈ, ਜਿੱਥੇ ਨਸ਼ਾ ਛਡਾਊ ਕੇਂਦਰ ਦੀ ਬੱਤੀ ਹਰ ਵੇਲੇ ਜਗਦੀ ਹੈ, ਜਿੱਥੇ ਸਵੇਰੇ ਉੱਠ ਕੇ ਬਹੁਤੇ ਘਰਾਂ 'ਚ, ਜਿੱਥੇ ਸਵੇਰੇ ਉੱਠ ਕੇ ਬਹੁਤੇ ਘਰਾਂ 'ਚ ਚੀਕ ਚਿਹਾੜਾ ਪੈਂਦਾ ਹੈ, ਜਿੱਥੇ ਹਰ ਵਿਹੜੇ ਵਿੱਚ ਹਰ ਬੰਦਾ ਸਾਹ ਘੁੱਟਿਆ ਘੁੱਟਿਆ ਲੈਂਦਾ ਹੈ, ਜਿੱਥੇ ਹਰ ਵਿਹੜੇ ਵਿੱਚ ਹਰ ਬੰਦਾ ਸਾਹ ਘੁੱਟਿਆ ਘੁੱਟਿਆ ਲੈਂਦਾ ਹੈ, ਜਿੱਥੇ ਹਰ ਰੋਜ਼ ਹੀ ਸਿਵਿਆਂ ਵਿੱਚ ਅੱਗ ਮਾਤਮ ਪਾ ਪਾ ਬਲਦੀ ਹੈ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਨਦੀ ਨਸ਼ਿਆਂ ਦੀ ਵਗਦੀ ਹੈ। ਅੰਨਦਾਤਾ ਜਿੱਥੇ ਖੁਦਕਸ਼ੀਆਂ, ਅੰਨਦਾਤਾ ਜਿੱਥੇ ਖੁਦਕਸ਼ੀਆਂ ਹਰ ਚੜ੍ਹਦੇ ਸੂਰਜ ਕਰਦਾ ਹੈ, ਕਰਜ਼ੇ ਦੀ ਪੰਡ ਦੇ ਬੋਝ ਥੱਲੇ ਅਣਿਆਈ ਮੌਤੇ ਮਰਦਾ ਹੈ, ਕਰਜ਼ੇ ਦੀ ਪੰਡ ਦੇ ਬੋਝ ਥੱਲੇ ਅਣਿਆਈ ਮੌਤੇ ਮਰਦਾ ਹੈ। ਅੱਖੀਆਂ ਵਿੱਚ ਜਿਸ ਦੇ ਮਰਨ ਵੇਲੇ, ਅੱਖੀਆਂ ਵਿੱਚ ਜਿਸ ਦੇ ਮਰਨ ਵੇਲੇ ਕੋਈ ਆਸ ਕਿਰਨ ਦੀ ਜਗਦੀ ਹੈ, ਕੋਈ ਆਸ ਕਿਰਨ ਦੀ ਤਰਦੀ ਹੈ, ਮੈਂ ਉਸ ਦੇਸ਼ 'ਚ ਰਹਿੰਦਾ ਹਾਂ ਜਿੱਥੇ ਨਦੀ ਨਸ਼ਿਆਂ ਦੀ ਵਗਦੀ ਹੈ। ਜਿੱਥੇ ਨਾਂ ਦੀ ਹੀ ਆਜ਼ਾਦੀ ਹੈ, ਜਿੱਥੇ ਨਾਂ ਦੀ ਹੀ ਆਜ਼ਾਦੀ ਹੈ ਪਰ ਗੁਲਾਮੀ ਆਹਾਂ ਭਰਦੀ ਹੈ, ਜਿੱਥੇ ਮਾਂ ਬੋਲੀ ਪੰਜਾਬੀ ਵੀ, ਜਿੱਥੇ ਮਾਂ ਬੋਲੀ ਪੰਜਾਬੀ ਵੀ ਅੱਜ ਆਪਣੇ ਹੱਥੋਂ ਮਰਦੀ ਹੈ। ਹਰ ਸੰਸਥਾ ਇਸ ਨੂੰ ਬਚਾਉਣ ਲਈ, ਹਰ ਸੰਸਥਾ ਇਸ ਨੂੰ ਬਚਾਉਣ ਲਈ ਹਰ ਯਤਨ ਜਦੋਂ ਇਹ ਕਰਦੀ ਹੈ, ਮੈਂ ਉਸ ਦੇਸ਼ ਦਾ ਵਾਸੀ ਹਾਂ। ਕੱਲ੍ਹ ਵੀ ਇੱਕੀ ਫਰਵਰੀ ਨੂੰ ਆਪਾਂ ਮਨਾ ਕੇ ਹਟਿਆ ਉੱਤੇ ਇਸ ਕਰਕੇ। ਜਿੱਥੇ ਬੇਰੁਜ਼ਗਾਰ ਸੜਕਾਂ ਤੇ, ਜਿੱਥੇ ਬੇਰੁਜ਼ਗਾਰ ਸੜਕਾਂ ਤੇ ਹਰ ਰੋਜ਼ ਹੀ ਧਰਨੇ ਲਾਉਂਦੇ ਨੇ, ਜਿੱਥੇ ਮੁਲਾਜ਼ਮ ਅਤੇ ਪੈਨਸ਼ਨਰ ਵੀ ਹੱਕਾਂ ਲਈ ਅਲਖ ਜਗਾਉਂਦੇ ਨੇ, ਜਿੱਥੇ ਮੁਲਾਜ਼ਮ ਅਤੇ ਪੈਨਸ਼ਨਰ ਵੀ ਅੱਖਾਂ ਲਈ ਹੱਕਾਂ ਲਈ ਅਲਖ ਜਗਾਉਂਦੇ ਨੇ, ਜਿੱਥੇ ਧੀ ਰੋਜ਼ਗਾਰ ਲੈਣ ਲਈ, ਜਿੱਥੇ ਧੀ ਰੋਜ਼ਗਾਰ ਲੈਣ ਲਈ ਨਿੱਤ ਟੈਂਕੀਆਂ ਉੱਤੇ ਚੜ੍ਹਦੀ ਹੈ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਨਦੀ ਨਸ਼ਿਆਂ ਦੀ ਵਗਦੀ ਹੈ। ਜਿੱਥੇ ਸਕੂਲਾਂ 'ਚ ਘਾਟ ਮਾਸਟਰਾਂ ਦੀ, ਜਿੱਥੇ ਸਕੂਲਾਂ 'ਚ ਘਾਟ ਮਾਸਟਰਾਂ ਦੀ ਤੇ ਡਾਕਟਰ ਹਸਪਤਾਲ 'ਚ ਨਹੀਂ, ਤਾਂ ਹੀ ਤਾਂ ਸਿੱਖਿਆ ਅਤੇ ਸਿਹਤ ਅੱਜ ਬਹੁਤੇ ਚੰਗੇ ਹਾਲ 'ਚ ਨਹੀਂ, ਤਾਂ ਹੀ ਤਾਂ ਸਿੱਖਿਆ ਅਤੇ ਸਿਹਤ ਅੱਜ ਬਹੁਤੇ ਚੰਗੇ ਹਾਲ 'ਚ ਨਹੀਂ। ਜਿੱਥੇ ਮਰੀਜ਼ ਦੀ ਵੀ ਜ਼ਿੰਦਗੀ, ਜਿੱਥੇ ਮਰੀਜ਼ਾਂ ਦੀ ਵੀ ਜ਼ਿੰਦਗੀ ਅੱਜ ਪੈਸੇ ਦੇ ਦਾਅ ਲੱਗਦੀ ਹੈ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਨਦੀ ਨਸ਼ਿਆਂ ਦੀ ਵਗਦੀ ਹੈ। ਕੀ ਦੱਸਾਂ ਦਰਦ ਪੰਜਾਬ ਦਾ ਮੈਂ, ਕੀ ਦੱਸਾਂ ਦਰਦ ਪੰਜਾਬ ਦਾ ਮੈਂ, ਦੱਸਦਿਆਂ ਵੀ ਸ਼ਰਮ ਜਿਹੀ ਆਉਂਦੀ ਹੈ। ਜਿੱਥੇ ਆਪਣੀ ਪੱਤ ਬਚਾਵਣ ਲਈ ਧੀ ਪਿਤਾ ਦੀ ਬਲੀ ਚੜ੍ਹਾਉਂਦੀ ਹੈ, ਜਿੱਥੇ ਆਪਣੀ ਪੱਤ ਬਚਾਵਣ ਲਈ ਧੀ ਪਿਤਾ ਦੀ ਬਲੀ ਚੜ੍ਹਾਉਂਦੀ ਹੈ। ਰੱਬ ਕਰੇ ਸਵੇਰ ਉਹ ਆ ਜਾਵੇ, ਰੱਬ ਕਰੇ ਸਵੇਰ ਉਹ ਆ ਜਾਵੇ, ਇੱਕ ਆਸ ਕਿਰਨ ਦੀ ਮਘਦੀ ਹੈ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਨਦੀ ਨਸ਼ਿਆਂ ਦੀ ਵਗਦੀ ਹੈ, ਜਿੱਥੇ ਨਸ਼ਾ ਛੁਡਾਊ ਕੇਂਦਰ ਦੀ ਬੱਤੀ ਹਰ ਵੇਲੇ ਜਗਦੀ ਹੈ, ਜਿੱਥੇ ਨਸ਼ਾ ਛੁਡਾਊ ਕੇਂਦਰ ਦੀ ਬੱਤੀ ਹਰ ਵੇਲੇ ਵਗਦੀ ਹੈ, ਬੱਤੀ ਹਰ ਵੇਲੇ ਜਗਦੀ ਹੈ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ।
ਧੰਨਵਾਦ।